ਕਮਲੀ ਵਾਲੇ ਨੂੰ।
ਮੈਂ ਚਿੱਠੀਆਂ ਗਮ ਦੀਆਂ ਹਰ ਰੋਜ਼ ਪਾਵਾਂ ਕਮਲੀ ਵਾਲੇ ਨੂੰ।
ਮੈਂ ਚਿੱਠੀਆਂ ਗਮ ਦੀਆਂ ਹਰ ਰੋਜ਼ ਪਾਵਾਂ ਕਮਲੀ ਵਾਲੇ ਨੂੰ।
ਜੁਦਾਈਆਂ ਹਾਲ ਕੀ ਕੀਤਾ,
ਜੁਦਾਈਆਂ ਹਾਲ ਕੀ ਕੀਤਾ,
ਜੁਦਾਈਆਂ ਹਾਲ ਕੀ ਕੀਤਾ,
ਜੁਦਾਈਆਂ ਹਾਲ ਕੀ ਕੀਤਾ,
ਦਿਖਾਵਾਂ ਕਮਲੀ ਵਾਲੇ ਨੂੰ।
ਜੁਦਾਈਆਂ ਹਾਲ ਕੀ ਕੀਤਾ, ਦਿਖਾਵਾਂ ਕਮਲੀ ਵਾਲੇ ਨੂੰ।
ਨੀਲੋਂ ਵਾਲੀ
ਜੁਦਾਈਆਂ ਹਾਲ ਕੀ ਕੀਤਾ, ਦਿਖਾਵਾਂ
ਕਮਲੀ ਵਾਲੇ। ਬਹੁਤ ਸਾਰਾ ਮਾਣ ਮੇਰੀ ਸਰਕਾਰ ਬਾਬਾ ਜੀ ਨੀਲੋਂ ਵਾਲੀ ਸਰਕਾਰ ਬਾਬਾ manjot singh ji Grewal ਸਾਹਿਬ। ਮੈਂ ਚਿੱਠੀਆਂ ਗਮ ਦੀਆਂ ਹਰ ਰੋਜ਼ ਪਾਵਾਂ ਕਮਲੀ ਵਾਲੇ ਨੂੰ।
ਮੈਂ ਚਿੱਠੀਆਂ ਗਮ ਦੀਆਂ ਹਰ ਰੋਜ਼ ਪਾਵਾਂ ਕਮਲੀ ਵਾਲੇ ਨੂੰ।
ਮੈਂ ਚਿੱਠੀਆਂ
ਹਰ ਰੋਜ਼ ਪਾਵਾਂ
ਕਮਲੀ ਵਾਲੇ ਨੂੰ। ਕਮਲੀ ਵਾਲੀ ਸਰਕਾਰ ਸਾਡੇ ਆਖਰੀ ਨਬੀ ਸੱਲੱਲਾਹੁ ਅਲੈਹਿ ਵਸੱਲਮ, ਪੰਜ ਤਨ ਪਾਕ। ਤੇ ਪੰਜ ਤਨ ਪਾਕ ਦੇ ਵਿੱਚੋਂ ਅਲੀ ਮੌਲਾ ਸਰਕਾਰ, ਬੀਬੀ ਫਾਤਿਮਾ ਦੇ ਘਰ ਵਾਲੇ ਸ਼ੌਹਰ ਔਰ ਹਸਨ ਹੁਸੈਨ ਦੇ ਪਿਤਾ ਜੀ, ਜਿਨ੍ਹਾਂ ਨੂੰ ਮੁਸ਼ਕਿਲ ਕੁਸ਼ਾ ਵੀ ਕਿਹਾ ਜਾਂਦਾ ਹੈ, ਉਹ ਸਾਡੀਆਂ ਮੁਸ਼ਕਿਲਾਂ ਨੂੰ ਦੂਰ ਕਰਦੇ ਨੇ। ਮੌਲਾ ਅਲੀ ਸਰਕਾਰ, ਪੰਜ ਤਨ ਪਾਕ। ਮੌਲਾ ਅਲੀ ਸਰਕਾਰ ਏਦਾਂ ਦੀ ਸਰਕਾਰ ਹੁੰਦੀ ਸੀ ਕਿ ਉਹਨੇ ਤੁਹਾਡਾ ਮੱਥਾ ਟੇਕ ਕੇ ਸਾਰਾ ਕੁਝ ਦੱਸ ਦਿੰਦੇ, ਤੇਰੇ ਨਾਲ ਕੀ ਹੋਣਾ ਹੈ, ਕੀ ਨਹੀਂ ਹੋਣਾ, ਤਾਂ ਕਿੰਨਾ ਚਿਰ ਜਿਉਣਾ, ਕਿੰਨਾ ਚਿਰ ਨਹੀਂ ਜਿਉਣਾ। ਇਸੇ ਤਰ੍ਹਾਂ ਕਹਿੰਦੇ ਇੱਕ ਵਾਕਿਆ ਸੀ ਕਿ ਮੌਲਾ ਅਲੀ ਸਰਕਾਰ ਆਪਣੇ ਮੁਰੀਦ ਦੇ ਨਾਲ ਆਪਣਾ ਕੋਠਾ ਲਿਪ ਰਹੇ ਨੇ, ਕੱਚਾ ਕੋਠਾ ਲਿਪ ਰਹੇ ਨੇ, ਥੱਲੇ ਮਿੱਟੀ ਰਲਾਈ ਹੋਈ ਹੈ, ਉਹ ਜਿਹੜਾ ਸੇਵਾਦਾਰ ਹੈ ਮਿੱਟੀ ਗੁੰਨ ਕੇ ਉੱਤੇ ਲੈ ਜਾਂਦਾ ਤੇ ਉਹ ਬਨੇਰੇ ਨੂੰ ਮਿੱਟੀ ਲਾ ਦਿੰਦਾ। ਇਹ ਚਰਚਾ ਬੜੀ ਦੂਰ ਦੂਰ ਸੀ, ਪਰ ਇੱਕ ਨਜੂਮੀ, ਨਜੂਮੀ ਕਹਿੰਦੇ ਨੇ ਜਿਹੜਾ ਜਿਹੜੇ ਪੰਡਿਤ ਜੀ ਸਾਡਾ ਹੱਥ ਦੇ ਕੇ ਦੱਸਦੇ ਨੇ, ਜਿਹੜੇ ਤਕਦੀਰਾਂ ਦੱਸ ਦਿੰਦੇ ਨੇ, ਉਹ ਵੀ ਉਹਨਾਂ ਨੂੰ ਨਜੂਮੀ ਵੀ ਕਿਹਾ ਜਾਂਦਾ ਹੈ। ਉਹ ਕਹਿੰਦੇ ਮੈਂ ਦੇਖਦਾ ਇਹੋ ਜਿਹਾ ਕਿਹੜਾ ਵੀ ਜਿਹੜਾ ਸਾਤੋਂ ਬਿਨਾਂ ਵੀ ਦੱਸ ਦਿੰਦਾ।
ਤੇ ਉਹ ਮੌਲਾ ਅਲੀ ਸਰਕਾਰ ਨੂੰ ਮਿਲਣ ਗਏ ਤੇ ਜਾ ਕੇ ਕਿਹਾ ਉਹਨਾਂ ਦੇ ਸ਼ਾਗਿਰਦ ਨੂੰ, ਉਹਨਾਂ ਦੇ ਮੁਰੀਦ ਨੂੰ ਕਿ ਕਿੱਥੇ ਹੈ ਅਲੀ, ਕਿੱਥੇ ਹੈ? ਉਹ ਕਹਿੰਦੇ ਤੈਨੂੰ ਬੋਲਣ ਦਾ ਨਹੀਂ ਪਤਾ, ਉਹ ਤਾਂ ਬੜੇ ਅਦਬ ਨਾਲ ਬੋਲਦੇ ਨੇ ਦੁਨੀਆ ਤੋਂ। ਉਹਨੂੰ ਮੌਲਾ ਅਲੀ ਸਰਕਾਰ ਮੁਸ਼ਕਲ ਕੁਸ਼ਾ ਸਰਕਾਰ ਕਿੱਥੇ ਨੇ ਆਏਂ ਕਹਿੰਦੇ ਨੇ, ਤੂੰ ਸਿੱਧਾ ਹੀ ਆ ਕੇ ਪੁੱਛਦਾ ਕਿ ਅਲੀ ਕਿੱਥੇ ਆ? ਉਹ ਕਹਿੰਦੇ ਤੂੰ ਦੱਸ ਅਲੀ ਕਿੱਥੇ ਆ, ਤੇਰੇ ਨਾਲ ਨਹੀਂ ਮੈਂ ਗੱਲ ਕਰਨੀ। ਉਹ ਕਹਿੰਦੇ ਨਹੀਂ ਪਹਿਲਾਂ ਮੇਰੇ ਨਾਲ ਕਰ। ਕਹਿੰਦਾ ਤੇਰੇ ਨਾਲ ਨਹੀਂ ਕਰਨੀ ਤੈਂ ਤਾਂ ਕੱਲ੍ਹ ਨੂੰ ਮਰ ਜਾਣਾ। ਉਹ ਕਹਿੰਦਾ ਹੈ ਆਹ ਕੀ ਕਹਿੰਦਾ? ਭੈਣਾਂ ਕਹਿੰਦੇ ਤੇਰੇ ਨਾਲ ਨਹੀਂ ਗੱਲ ਕਰਨੀ, ਤੈਂ ਤਾਂ ਕੱਲ੍ਹ ਨੂੰ ਮਰ ਜਾਣਾ। ਉਹ ਥੋੜ੍ਹਾ ਜਿਹਾ ਮਾਯੂਸ ਹੋ ਗਏ, ਮਿੱਟੀ ਰਲਾਈ ਉੱਤੇ ਲੈ ਕੇ ਚਲੇ ਗਏ ਮੌਲਾ ਅਲੀ ਸਰਕਾਰ ਦੇ ਕੋਲ। ਉਹਨਾਂ ਨੇ ਜਦੋਂ ਮਿੱਟੀ ਫੜੀ, ਚਿਹਰਾ ਦੇਖਿਆ ਵੀ ਤੇਰੇ ਚਿਹਰੇ ਨੂੰ ਕੀ ਹੋ ਗਿਆ, ਹੱਸ ਕੇ ਗਿਆ ਸੀ, ਢਿੱਲਾ ਜਿਹਾ ਕਿਉਂ ਪੈ ਗਿਆ, ਕੀ ਗੱਲ ਹੋ ਗਈ? ਕਹਿੰਦੀ ਥੱਲੇ ਇੱਕ ਬੰਦਾ ਆਇਆ, ਉਹਨੇ ਮੈਨੂੰ ਤੁਹਾਡਾ ਨਾਂ ਪੁੱਛਿਆ ਔਰ ਬੜੀ ਬੇਅਦਬੀ ਨਾਲ ਬੋਲਿਆ ਉਹ ਕਿ ਅਲੀ ਕਿੱਥੇ ਆ? ਕਹਿੰਦੇ ਅੱਛਾ ਫੇਰ? ਕਹਿੰਦੇ ਮੈਂ ਕਹਿੰਦਾ ਵੀ ਪਹਿਲਾਂ ਮੇਰੇ ਨਾਲ ਗੱਲ ਕਰ। ਉਹ ਕਹਿੰਦੇ ਤੇਰੇ ਨਾਲ ਕੀ ਗੱਲ ਕਰਨੀ ਆ, ਤੂੰ ਤਾਂ ਕੱਲ੍ਹ ਨੂੰ ਮਰ ਜਾਣਾ। ਕਹਿੰਦੇ ਅੱਛਾ। ਉਹੀ ਮਿੱਟੀ ਦੇ ਵਿੱਚੋਂ ਇੱਕ ਰੂੜੀ ਚੱਕਦੇ ਨੇ, ਉਹਦੇ ਮੱਥੇ ਦੇ ਉੱਤੇ ਲਾ ਦਿੰਦੇ ਨੇ ਇੱਥੇ ਵਿਚਾਲੇ। ਕਹਿੰਦੇ ਹੁਣ ਜਾ ਥੱਲਿਓਂ ਰੋ- ਦੁਬਾਰਾ ਲੈਣ ਮਿੱਟੀ। ਦੁਬਾਰਾ ਜਦੋਂ ਮਿੱਟੀ ਲੈਣ ਆਏ, ਉਹ ਕਹਿੰਦੇ ਜੀ ਹਾਂਜੀ। ਉਹ ਕਹਿੰਦੇ ਥੋੜ੍ਹਾ ਜਿਹਾ ਟਾਈਮ। ਕਹਿੰਦਾ ਖੜ੍ਹ ਜਾ ਖੜ੍ਹ ਜਾ ਖੜ੍ਹ ਜਾ, ਬੋਲੀ ਨਾ, ਪਹਿਲਾਂ ਉਰੇ ਉਰੇ। ਕਹਿੰਦਾ ਆ ਕੀ, ਤੈਂ ਤਾਂ ਕੱਲ੍ਹ ਨੂੰ ਮਰ ਜਾਣਾ ਸੀਗਾ, ਆ ਚਾਲੀ ਪੰਜਾਹ ਸਾਲ ਦੀ ਹੋਰ ਉਮਰ ਕਿੱਥੋਂ ਲਿਖਾ ਕੇ ਲੈ ਕੇ ਆਇਆ? ਕਹਿੰਦੇ ਮੈਨੂੰ ਨਹੀਂ ਪਤਾ, ਮੇਰੀ ਸਰਕਾਰ ਨੇ ਮਿੱਟੀ ਚੱਕੀ ਮੇਰੇ ਮੱਥੇ ਤੇ ਲਾ ਦਿੱਤੀ। ਕਹਿੰਦੇ ਅੱਛਾ, ਤਾਂ ਹੀ ਦੁਨੀਆ ਦੇ ਵਿੱਚ ਨਾਂ ਉਹਨਾਂ ਦਾ। ਉਹ ਐਸੀ ਸਰਕਾਰ ਸੀਗੇ ਕਿ ਪੰਜਾਹ ਸਾਲ ਉਮਰ ਵਧਾਤੀ ਸਿਰਫ ਇੱਕ ਮਿੱਟੀ ਦੀ ਰੋੜੀ ਲਾ ਕੇ ਮੱਥੇ ਦੇ ਉੱਤੇ। ਉਹਨਾਂ ਦੀ ਗੱਲ ਸੁਣਾਉਣ ਲੱਗੇ ਮੌਲਾ ਅਲੀ ਸਰਕਾਰ। ਮੁਸ਼ਕਿਲ ਮੁਸ਼ਕਿਲ ਕੁਸ਼ਾ ਨੂੰ ਸੁਣਾ ਤੇ ਸਹੀ, ਮੁਸ਼ਕਿਲ ਮੁਸ਼ਕਿਲ ਕੁਸ਼ਾ ਨੂੰ ਸੁਣਾ ਤੇ ਸਹੀ, ਮੁਸ਼ਕਿਲ ਮੁਸ਼ਕਿਲ ਕੁਸ਼ਾ ਨੂੰ ਸੁਣਾ ਤੇ ਸਹੀ, ਮੁਸ਼ਕਿਲ ਹੱਲ ਨਾ ਕਰੇ ਤੇ ਮੈਂ ਝੂਠਾ। ਬੇੜੀ ਮੌਲਾ ਅਲੀ ਦੇ ਸਹਾਰੇ ਤੂੰ ਤੋਰ ਤਾਂ ਸਹੀ।
ਤੇਰੀ ਬੇੜੀ ਜੇ ਅੜੇ ਤੇ ਮੈਂ ਝੂਠਾ। ਸਰਕਾਰ ਦਾ ਨਾਂ ਲੈ ਕੇ ਤੋਰ ਤਾਂ ਸਹੀ ਬੇੜੀ, ਕੁਛ ਨਹੀਂ ਹੁੰਦਾ ਤੇਰੀ ਬੇੜੀ ਨੂੰ। ਜਿਹਨੇ ਆਦਮ ਦਾ ਪੁਤਲਾ ਬਣਾਇਆ,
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 ਜਿਹਨੇ ਆਦਮ, ਆਦਮ ਕੌਣ? ਜਦੋਂ ਦੁਨੀਆ ਸਾਜੀ ਗਈ ਸਭ ਤੋਂ ਪਹਿਲਾਂ ਆਏ ਕਿਹੜੇ ਆਏ? ਪੈਗੰਬਰ ਆਦਮ ਅਲੈਹਿਸਲਾਮ। ਜਿਹਨੇ ਆਦਮ ਦਾ ਪੁਤਲਾ ਬਣਾਇਆ,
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 ਬੇੜਾ ਨੂਹ ਦਾ ਜਿਹਨੇ ਪਾਰ ਲਾਇਆ। ਸੱਚ ਦੱਸਾਂ, ਸੱਚ ਦੱਸਾਂ, ਹੱਥ ਅਲੀ ਦਾ ਏ,
ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ।
ਜਿਹਨੇ ਆਦਮ ਦਾ ਪੁਤਲਾ ਬਣਾਇਆ,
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 ਉਹ ਬੇੜਾ ਨੂਹ ਦਾ ਜਿਹਨੇ ਪਾਰ ਲਾਇਆ। ਸੱਚ ਦੱਸਾਂ, ਸੱਚ ਦੱਸਾਂ,
ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ।
ਜਿਹਨੇ ਆਦਮ ਦਾ ਪੁਤਲਾ ਬਣਾਇਆ,
ਉਹ ਜਿਹਨੇ ਆਦਮ ਦਾ ਪੁਤਲਾ ਬਣਾਇਆ,
ਜਿਹਨੇ ਆਦਮ ਦਾ ਪੁਤਲਾ ਬਣਾਇਆ,
ਉਹ ਜਿਹਨੇ ਆਦਮ ਦਾ ਪੁਤਲਾ ਬਣਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ। ਸੱਚ ਦੱਸਾਂ, ਸੱਚ ਦੱਸਾਂ,
ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ।
ਰੱਬ ਦਾ ਸ਼ੇਰ ਜ਼ਮਾਨੇ ਤੇ ਹੈਦਰ,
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 ਜਿਹਦਾ ਨਾਂ ਸੁਣ ਕੇ ਕੰਬਦਾ ਏ ਖੈਬਰ,
ਉਹ ਜਿਹਦਾ ਨਾਂ ਸੁਣ ਕੇ ਕੰਬਦਾ ਏ ਖੈਬਰ।
ਰੱਬ ਦਾ ਸ਼ੇਰ ਜ਼ਮਾਨੇ ਤੇ ਹੈਦਰ, ਰੱਬ
ਦਾ ਸ਼ੇਰ ਜ਼ਮਾਨੇ ਤੇ ਹੈਦਰ,
ਉਹ ਜਿਹਦਾ ਨਾਂ ਸੁਣ ਕੇ ਕੰਬਦਾ ਏ ਖੈਬਰ,
ਉਹ ਜਿਹਦਾ ਨਾਂ ਸੁਣ ਕੇ ਕੰਬਦਾ ਏ ਖੈਬਰ।
ਜਿਹਨੇ ਪੱਥਰ ਤੇ ਹੈ ਅਲਮ ਲਾਇਆ,
ਉਹ ਜਿਹਨੇ ਪੱਥਰ ਤੇ ਹੈ ਅਲਮ ਲਾਇਆ,
ਜਿਹਨੇ ਪੱਥਰ ਤੇ ਹੈ ਅਲਮ ਲਾਇਆ,
ਜਿਹਨੇ ਪੱਥਰ ਤੇ ਹੈ ਅਲਮ ਲਾਇਆ,
ਖੈਬਰ ਦਾ ਪੱਟ ਕੇ ਦਿਖਾਇਆ। ਸੱਚ ਦੱਸਾਂ, ਸੱਚ ਦੱਸਾਂ,
ਅਲੀ ਦਾ ਏ, ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਹੱਥ ਅਲੀ ਦਾ ਏ,
ਹੱਥ ਅਲੀ ਦਾ ਏ,
ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਹੱਥ ਅਲੀ ਦਾ ਏ।
ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ।
ਉਮਰੇ ਮੈਦਾਨ ਵਿੱਚ ਮੁਸਤਫਾ ਨੇ,
ਉਮਰੇ ਮੈਦਾਨ ਵਿੱਚ ਮੁਸਤਫਾ ਨੇ।
ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ।
ਉਮਰੇ ਮੈਦਾਨ ਵਿੱਚ ਮੁਸਤਫਾ ਨੇ,
ਉਮਰੇ ਮੈਦਾਨ ਵਿੱਚ ਮੁਸਤਫਾ ਨੇ।
ਜਾਨਸ਼ੀ ਜਿਸ ਨੂੰ ਆਪਣਾ ਬਣਾਇਆ,
ਉਹ ਜਾਨਸ਼ੀ ਜਿਸ ਨੂੰ ਆਪਣਾ ਬਣਾਇਆ,
ਜਾਨਸ਼ੀ ਜਿਸ ਨੂੰ ਆਪਣਾ,
ਉਹ ਜਾਨਸ਼ੀ ਜਿਸ ਨੂੰ ਆਪਣਾ ਬਣਾਇਆ।
ਧੰਨਵਾਦ ਜੀ।
ਜਾਨਸ਼ੀ ਜਿਸ ਨੂੰ ਆਪਣਾ ਬਣਾਇਆ,
ਜਾਨਸ਼ੀ ਜਿਸ ਨੂੰ ਆਪਣਾ ਬਣਾਇਆ।
ਬਹੁਤ ਹੀ ਸੁਰੀਲੇ ਫਨਕਾਰ ਢਾਡੀ ਜੱਥਾ ਜਿਨ੍ਹਾਂ ਦਾ ਸਰਦਾਰ ਮਨਦੀਪ ਸਿੰਘ ਜੀ ਯੂਕੇ ਤੋਂ ਆਏ ਨੇ ਜੀ। ਉਹਨਾਂ ਨੇ ਕੁਝ ਦੇਖਿਆ, ਕਹਿੰਦੇ ਨਾਮ ਜਪਿਆ ਕਰ, ਬਾਕੀ ਓਕੇ। ਸ਼ੁਕਰੀਆ ਜੀ, ਸ਼ੁਕਰੀਆ ਸਰਕਾਰ। ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ,
ਹੁਕਮ ਫਰਮਾਇਆ ਸੋਹਣੇ ਖੁਦਾ ਨੇ।
ਉਮਰੇ ਮੈਦਾਨ ਵਿੱਚ ਮੁਸਤਫਾ ਨੇ,
ਉਮਰੇ ਮੈਦਾਨ ਵਿੱਚ ਮੁਸਤਫਾ ਨੇ,
ਉਮਰੇ ਮੈਦਾਨ ਵਿੱਚ ਮੁਸਤਫਾ ਨੇ,
ਉਮਰੇ ਮੈਦਾਨ ਵਿੱਚ ਮੁਸਤਫਾ ਨੇ।
ਜਾਨਸ਼ੀ ਜਿਸ ਨੂੰ ਆਪਣਾ ਬਣਾਇਆ,
ਉਹ ਜਾਨਸ਼ੀ ਜਿਸ ਨੂੰ ਆਪਣਾ ਬਣਾਇਆ,
ਜਾਨਸ਼ੀ ਜਿਸ ਨੂੰ ਆਪਣਾ ਬਣਾਇਆ,
ਉਹ ਜਾਨਸ਼ੀ ਜਿਸ ਨੂੰ ਆਪਣਾ ਬਣਾਇਆ।
ਉਹ ਉੱਚਾ ਕਰਕੇ ਜਿਹਦਾ ਹੱਥ ਦਿਖਾਇਆ, ਦਸਾਂ ਸੱਚ ਦਸਾਇਆ
ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਹੱਥ ਅਲੀ ਦਾ ਏ।
ਜਿਹਦੇ ਕਬਜ਼ੇ ਦੇ ਵਿੱਚ ਦੋ ਜਹਾਨ ਨੇ,
ਜਿਹਦੇ ਕਬਜ਼ੇ ਦੇ ਵਿੱਚ ਦੋ ਜਹਾਨ ਨੇ,
ਆ ਜਿਹਦੇ ਕਬਜ਼ੇ ਦੇ ਵਿੱਚ ਦੋ ਜਹਾਨ ਨੇ,
ਜਿਹਦੇ ਕਬਜ਼ੇ ਦੇ ਵਿੱਚ ਦੋ ਜਹਾਨ ਨੇ,
ਜਿਹੜਾ ਵੰਡਦਾ ਤੇ ਖਾਂਦਾ ਜਹਾਨ ਏ,
ਜਿਹੜਾ ਵੰਡਦਾ ਤੇ ਖਾਂਦਾ ਜਹਾਨ ਏ,
ਉਹ ਜਿਹੜਾ ਵੰਡਦਾ ਤੇ ਖਾਂਦਾ ਜਹਾਨ ਏ,
ਜਿਹੜਾ ਵੰਡਦਾ ਤੇ ਖਾਂਦਾ ਜਹਾਨ ਏ,
ਜਿਹਦੇ ਕਬਜ਼ੇ ਦੇ ਵਿੱਚ ਦੋ ਜਹਾਨ ਏ,
ਜਿਹਦੇ ਕਬਜ਼ੇ ਦੇ ਵਿੱਚ ਦੋ ਜਹਾਨ ਏ,
ਜਿਹੜਾ ਖਾਂਦਾ ਤੇ ਜਿਹੜਾ ਵੰਡਦਾ ਤੇ ਖਾਂਦਾ ਜਹਾਨ ਏ।